ਹਾਂ ਡੁੱਗੂ, ਕੀ ਕਰਦਾ ਪਿਆ ਵਾਂ?
ਮਾਮੂ, ਅੱਜ ਮੈਂ ਤੁਹਾਨੂੰ ਹੈ ਨਾ ਮੱਕੀ ਦੀ ਰੋਟੀ ਵਿੱਚ ਮੂਲੀਆਂ ਪਾ ਕੇ ਤੇ ਨਾਲ ਸਾਗ ਖਵਾ।
ਅੱਛਾ, ਕਿੰਨਾ ਟਾਈਮ ਲੱਗੂਗਾ?
ਦਸ ਪੰਜ ਮਿੰਟ ਲੱਗੂਗੇ।
ਚਲੋ ਠੀਕ ਆ, ਓਕੇ।
ਮਾਮੂ, ਆਪਣਾ ਆਟਾ ਤੇ ਤਿਆਰ ਹੋ ਗਿਆ, ਹੁਣ ਮੈਂ ਤੁਹਾਨੂੰ ਨਹਾ ਕੇ ਰੋਟੀ ਲਾ ਕੇ ਦੇਣੀ।
ਕਿੰਨਾ ਟਾਈਮ ਲੱਗੂਗਾ?
ਸਿਰਫ ਦਸ ਮਿੰਟ।
ਸਾਗ?
ਸਾਗ ਮੰਮੀ ਤੁਰਕਦੇ ਪਏ ਆ।
ਚਲ ਠੀਕ ਆ, ਓਕੇ। ਡੁੱਗੂ, ਕੀ ਕਰਦਾ ਹੁਣ ਫਿਰ?
ਮਾਮੂ, ਰੋਟੀ ਤਿਆਰ ਹੋ ਗਈ।
ਤਿਆਰ ਹੋ ਗਈ?
ਹਾਂਜੀ।
ਹਾਂ, ਲੈ ਵੀ ਐ ਵੀ ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼। ਹੂੰ। ਲੈ ਅੱਜ ਵੀ ਰੋਟੀ ਪਹਿਲੀ ਰੋਟੀ ਵਾਂਗੂ ਅੱਜ ਗੋਲ ਹੀ ਬਣੀ। ਚਲ ਮਾੜਾ ਜਿਹਾ ਸਾਈਡ ਕੇ ਲੱਥ ਗਈ ਡੁੱਗੂ ਤਾਂ, ਪਰ ਠੀਕ ਹੈ, ਕੁਛ ਹੱਦ ਤੱਕ ਵਧੀਆ। ਲੈ ਵੀ ਡੁੱਗੂ ਕੋ ਚੱਕ ਨਹੀਂ ਹੁੰਦੀ ਹੱਥ ਨਾਲ, ਇਸ ਕਰਕੇ ਇਹਨੇ ਆਹ ਯੂਜ਼ ਕਰਦੀ ਪਈ ਆ। ਲੈ ਵੀ ਰੋਟੀਆਂ ਬਣਦੀਆਂ ਪਈਆਂ ਤੇ ਲੈ ਵੀ ਡੁੱਗੂ ਇੱਕ ਸਾਈਡ ਤਾਂ ਹੋ ਗਈ ਲੱਗਦਾ। ਹੂੰ ਡੁੱਗੂ ਨੇ ਤਾਂ ਥੋੜੀ ਜਿਹੀ ਸਾੜਤੀ ਆ, ਪਰ ਠੀਕ ਹੈ ਚੱਲ।
ਲਓ।
ਲੈ ਵੀ ਰੋਟੀ ਤਿਆਰ ਆ ਤੇ ਕੇ ਲੱਗਣ ਦਿਆ ਪਰ। ਲੈ ਵੀ ਰੋਟੀ ਡੁੱਗੂ ਦੀ ਰੋਟੀ ਵਧੀਆ ਲਾਈ ਉਹਦੇ ਹੈਂ।
ਹਾਂਜੀ।
ਬਾਕੀ ਹੁਣ ਖਾ ਕੇ ਪਤਾ ਲੱਗੂਗਾ ਕੀ ਸਵਾਦ ਆ।
ਓਕੇ।
ਡੁੱਗੂ, ਸਵਾਦ ਹੋਊਗੀ ਕਿ ਨਹੀਂ?
ਹਾਂਜੀ, ਬਹੁਤ ਸਵਾਦ ਹੈ।
ਕੀ ਕੀ ਪਾਇਆ ਵਿੱਚ ਇਹਦੇ?
ਇਹਦੇ ਵਿੱਚ ਇਹਦੇ ਵਿੱਚ ਮੂਲੀ ਪਾਈ ਆ ਤੇ ਮਿ- ਹੋਰ ਵੀ ਬਹੁਤ ਕੁਛ ਪਾਇਆ ਹੈ।
ਹੂੰ ਅੱਛਾ, ਬਾਕੀ ਖਾ ਕੇ ਪਤਾ ਲੱਗੂ।
ਹਾਂਜੀ।
ਠੀਕ ਆ, ਚਲੋ ਦੇਖਦੇ ਹਾਂ ਡੁੱਗੂ ਦੀ ਖਾ ਕੇ ਰੋਟੀ। ਲੈ ਵੀ ਦਿਖਾ ਵੀ। ਲੈ ਵੀ ਡੁੱਗੂ ਦੀ ਮੂਲੀਆਂ ਵਾਲੀ ਰੋਟੀ ਤਿਆਰ ਆ ਤੇ ਰੋਟੀ ਵੀ ਐਨ ਗੋਲ ਵਾ ਹੈਂ। ਸਾਗ ਵੀ ਰੈਡੀ ਤੇਰਾ?
ਹਾਂਜੀ।
ਦੇਖੀ ਮੈਂ ਖਾ ਕੇ।
ਹਾਂਜੀ।
ਲੈ ਵੀ ਡੁੱਗੂ ਦੀ ਰੋਟੀ ਬਣ ਕੇ ਤਿਆਰ ਵਾ, ਸਾਗ ਵੀ। ਡੁੱਗੂ, ਲੱਸੀ ਘੱਟ ਵਾ।
ਭਰਨਾ ਰੱਖ।
ਹੂੰ
ਦਹੀਂ ਵੀ ਬਣਾਓ, ਘਿਓ।
ਡੁੱਗੂ, ਦੇਖੇ ਟੇਸਟ ਕਰਕੇ।
ਹਾਂਜੀ।
ਫੜ ਫੋਨ, ਫੜ ਫੋਨ, ਇਦਾਂ ਫਿਰ ਦੇਖਾਂ ਮੈਂ।
ਫੜ ਲੈ, ਫੜ ਲੈ।
ਇਹ ਡੁੱਗੂ ਦੀ ਮੱਕੀ ਦੀ ਪਹਿਲੀ, ਮੱਕੀ ਦੀ ਪਹਿਲੀ ਨਾ?
ਹਾਂਜੀ।
ਕਣਕ ਦੀ ਤਾਂ ਲਾਈ ਹੋਈ ਨਾ।
ਹਾਂਜੀ।
ਬਹੁਤ ਸਵਾਦ।
Thank you.
ਜਿੱਦਾਂ ਪਹਿਲੀ ਰੋਟੀ ਕਣਕ ਦੀ ਰੋਟੀ ਬਹੁਤ ਸਵਾਦ ਸੀ ਨਾ ਡੁੱਗੂ, ਇਹ ਵੀ ਬਹੁਤ ਸਵਾਦ ਤੇਰੀ ਰੋਟੀ। ਤੂੰ ਦੇਖੀ ਖਾ ਕੇ, ਤੂੰ ਵੀ ਦੇਖਾ ਕੇ ਫਿਰ ਕਰ ਚੈੱਕ ਆਪਣੀ ਰੋਟੀ ਵੇ। ਵੇ ਲੈ ਵੀ ਡੁੱਗੂ ਨੇ ਰੋਟੀ ਬਣਾਈ ਬਹੁਤ ਵਧੀਆ। ਲੈ ਵੀ ਡੁੱਗੂ ਨੇ, ਲੈ ਵੀ ਡੁੱਗੂ ਤੇਰਾ thank you ਅੱਜ ਮੇਰਾ ਸੰਡੇ ਵਧੀਆ ਬਣਾਉਣ ਲਈ। ਤੂੰ ਮੈਨੂੰ ਮੱਕੀ ਦੀ ਰੋਟੀ ਖਿਲਾਈ, ਸਾਗ, ਲੱਸੀ ਤੇ ਮੂਲੀਆਂ। ਠੀਕ ਹੈ ਜੀ, ਚਲ ਠੀਕ ਹੈ ਡੁੱਗੂ, ਫਿਰ ਤੈਨੂੰ ਇੱਕ ਤੇ ਇਨਾਮ ਦੇਣਾ ਵਾ। ਕਮੈਂਟ 'ਚ ਪਿਛਲੀ ਵਾਰ ਆਇਆ ਸੀ, ਕਹਿੰਦੇ ਤੂੰ ਇਨਾਮ ਨਹੀਂ ਦਿੱਤਾ ਕੁੜੀ ਨੂੰ, ਤੇ ਪਰ ਹੁਣ ਤੈਨੂੰ ਇਨਾਮ ਦੇਣਾ ਆਪਾਂ, ਠੀਕ ਹੈ।